ਮੈਂ ਨਕੋਦਰ ਦਾ ਰਹਿਣ ਵਾਲਾ ਜੀ, ਮੇਰਾ ਨਾਮ ਮਸਕੀਨ ਅਲੀ ਆ, ਮੈਂ ਲਲਾਈਆ ਵਾਲਿਆ। ਮੈਂ ਇਹ ਗੁਜ਼ਾਰਿਸ਼ ਕਰਨ ਆਇਆ ਕਿ ਜਿਹੜਾ ਇਹ ਮੋਮਿਨ ਇਮਾਮ ਹੁਸੈਨ ਆ, ਇਹ ਆਪਣੀ ਟੀਮ ਦੇ ਨਾਲ ਜਿਹੜਾ ਆ ਗੱਡੀ ਦੇ ਵਿੱਚ ਇਸ ਟਾਈਮ ਪੁਲਿਸ ਨਾਲੋਂ ਭਗੌੜਾ ਆ ਤੇ ਇਹ ਕਿਸੇ ਨੂੰ ਵੀ ਅੰਜਾਮ ਦੇ ਸਕਦਾ ਵਾਰਦਾਤ ਦਾ। ਮੈਂ ਪਹਿਲੋਂ ਵੀ ਇਹ ਗੁਜ਼ਾਰਿਸ਼ ਕੀਤੀ ਹੈ ਕਿ ਮੇਰੇ ਭਰਾ ਦੇ ਘਰੇ ਜਾ ਕੇ ਬੱਚਿਆਂ ਦੇ ਉੱਪਰ ਔਰ ਮੇਰੀ ਭਰਜਾਈ ਦੇ ਉੱਪਰ ਇਹਨੇ ਪਿਸਤੌਲ ਤਾਨਿਆ ਆ ਤੇ ਮੈਂ ਪ੍ਰਸ਼ਾਸਨ ਨੂੰ ਵੀ ਰਿਕੁਐਸਟ ਕਰਦਾ ਹਾਂ ਕਿ ਇਹਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰ ਲਵੇ। 307 ਦਾ ਇੱਥੇ ਪਰਚਾ ਦਰਜ ਹੈ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਰਾਮਪੁਰ ਪਿੰਡ ਹੈ, ਥਾਣਾ ਦੋਰਾਹਾ ਲੱਗਦਾ ਆ। ਮੇਰੀ ਜਿਹੜੀ ਹੈ ਇਹ ਰਿਸ਼ਤਾ ਹੈ ਸਾਲੀ ਦਾ, ਇਹਦੇ ਨਾਲ ਮੇਰੀ ਕੁੜੀ ਵਿਆਹੀ ਹੈ ਔਰ ਮੇਰੀ ਇਹਨਾਂ ਨਾਲ ਕੋਈ ਰੰਜਿਸ਼ ਨਹੀਂ ਸੀ। ਸਿਰਫ ਮੈਂ ਸੁਲ੍ਹਾ ਕਰਾਉਣ ਜਾਂਦਾ ਹੁੰਦਾ ਸੀ ਇਹਨਾਂ ਦੇ ਵਿੱਚ ਕਿ ਇਹ ਰਿਸ਼ਤਾ ਟੁੱਟੇ ਨਾ, ਲੇਕਿਨ ਬਾਰ-ਬਾਰ ਇਹਦੇ ਮੁਤਾਬਕ ਉਹਨਾਂ ਨੇ ਜਿਹੜੀ ਉਹਦੀ ਸਜ਼ਾ ਮੇਰੇ ਮੁੰਡੇ ਨੂੰ ਦਿੱਤੀ ਹੈ।
ਅਟੈਕ ਕਦੋਂ ਹੋਇਆ ਤੁਹਾਡੇ?
ਅਟੈਕ ਇਹ 8 ਤਰੀਕ ਨੂੰ ਹੈ ਜੀ, ਅਪ੍ਰੈਲ 8 ਤਰੀਕ ਨੂੰ, ਇਹ ਅਜਮੇਰ ਦੇ ਕੰਡੇ ਲਾਗੇ ਮਹਿਤਪੁਰ ਰੋਡ ਤੇ।
ਤੇ ਉਹ ਇਕੱਲੇ ਸੀਗੇ ਉਸ ਵੇਲੇ?
ਉਹ ਇਕੱਲਾ ਸੀ, ਮੇਰੇ ਨਾਲ ਜਿੱਦਾਂ ਲੇਬਰ ਚੱਲੀ ਸੀ, ਰੋਟੀ ਫੜਾਉਣ ਜਾ ਰਿਹਾ ਸੀ ਇਕੱਲਾ ਮੋਟਰਸਾਈਕਲ ਤੇ, ਤੇ ਅਚਾਨਕ ਗੱਡੀ ਉੱਪਰ ਚੜ੍ਹਾਤੀ। ਇਹ ਜਿਹੜਾ ਪੰਮਾ, ਮੁਸਤਫਾ ਪੰਮਾ ਜਿਹੜਾ ਇਹ ਗੱਡੀ ਚਲਾ ਰਿਹਾ ਸੀ, ਇਹ ਆਪਣੀ ਟੀਮ ਦੇ ਨਾਲ ਆ ਗਏ, ਉਹ ਸਾਰੀ ਵੀਡੀਓ ਬਣੀ ਹੋਈ ਹੈ ਜੀ।
ਤੁਹਾਨੂੰ ਕੀ ਲੱਗਦਾ ਕੀ ਕਾਰਨ ਹੋ ਸਕਦਾ?
ਬਸ ਇਹੀ ਕਾਰਨ ਹੈ ਕਿ ਸਾਨੂੰ ਵਾਰ-ਵਾਰ ਜਿਹੜੀ ਆ ਸਾਡੀ ਪੰਚਾਇਤਾਂ ਦੇ ਵਿੱਚ ਆਉਂਦਾ ਤੇ ਮੈਨੂੰ ਫੋਨ ਤੇ ਵੀ ਕਈ ਵਾਰ ਇਹਨੇ ਧਮਕੀਆਂ ਦਿੱਤੀਆਂ ਪੰਮਾ ਮੁਸਤਫਾ ਨੇ, ਲੇਕਿਨ ਮੈਂ ਉਹ ਰਿਸ਼ਤੇ ਨੂੰ ਮੱਦੇ ਨਜ਼ਰ ਰੱਖਦਾ ਹੋਇਆ ਮੈਂ ਇਹ ਤੇ ਕੋਈ ਐਕਸ਼ਨ ਨਹੀਂ ਲਿਆ ਕਿ ਇਹਨਾਂ ਦਾ ਰਿਸ਼ਤਾ ਬਚ ਜਾਵੇ, ਲੇਕਿਨ ਰਿਸ਼ਤਾ ਬਚਾਉਂਦਾ ਬਚਾਉਂਦਾ ਮੈਨੂੰ ਤੇ ਮੇਰੇ ਬੱਚੇ ਦੀ ਜਾਨ ਚੱਲ ਪਈ ਜੀ।
ਇਹ ਤੁਹਾਡੇ ਕੁੜਮ ਸੀਗੇ ਲੱਗਦੇ?
ਨਹੀਂ ਜੀ, ਇਹ ਜਿਹੜੇ ਇਹ ਰਿਸ਼ਤੇ 'ਚ ਮੁੰਡੇ ਜਿਹੜੇ, ਇਹ ਵੀ ਮੇਰੇ ਭਾਣਜੇ ਲੱਗਦੇ, ਇਹ ਵੀ ਸਾਲੀ ਦੇ ਮੁੰਡੇ ਨੇ, ਤਾਇਆ ਚਾਚਿਆਂ ਚੋਂ।
ਅੱਛਾ ਜੀ।
ਤੇ ਉਹ ਮੇਰੀ ਸਗੀ ਸਾਲੀ ਦੀ ਕੁੜੀ ਹੈ।
ਹੁਣ ਕੀ ਮੰਗ ਰੱਖਦੇ ਹੋ ਤੁਸੀਂ?
ਮੈਂ ਮੰਗ ਇਹ ਰੱਖਣਾ ਚਾਹੁੰਦਾ ਹਾਂ ਕਿ ਭਾਈ ਪ੍ਰਸ਼ਾਸਨ ਮੇਰਾ ਇਹਦਾ ਸਾਥ ਦੇਵੇ, ਇਹਦੇ ਕੋਲ ਨਜਾਇਜ਼ ਅਸਲਾ ਆ, ਇਹ ਕਦੇ ਵੀ ਕੋਈ ਹਰਕਤ ਕਰ ਦਊਗਾ ਤੇ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਵੇ।
ਤੁਹਾਨੂੰ ਕੀ ਲੱਗਦਾ ਇਹਨਾਂ ਪਿੱਛੇ ਕਿ ਕੋਈ ਰਾਜਨੀਤਿਕ ਪਾਰਟੀ ਵੀ ਸਪੋਰਟ ਕਰ ਰਹੀ ਹੈ?
ਨਹੀਂ, ਇਹੋ ਕੋਈ ਕਾਰਨ ਜਿਹੜੇ ਆ ਅੱਜ ਕੱਲ੍ਹ ਜਿਹੜੇ ਮੁੰਡੇ ਦੂਜੇ ਨਾ ਪੰਜਾਬ ਇਹ ਆਪਣੇ ਦੂਸਰੇ ਹੁੰਦੇ ਆ ਵਿਹਲੜ ਜੇ, ਉਹ ਨਾਲ ਲਏ ਹੋਏ ਜੀ।
ਕੋਈ ਕਾਰਨ ਹੋਰ ਹੋ ਸਕਦਾ ਹੈ?
ਅੱਛਾ।
ਜਿਹੜੇ ਆ ਨਸ਼ਾ ਪੱਤੇ ਵਾਲਾ ਕੰਮ ਕਰਦੇ ਨੇ, ਉਹ ਪੂਰੀ ਟੀਮ ਇਹਦੇ ਨਾਲ ਬਣੀ ਹੋਈ ਆ।
ਨਸ਼ਾ ਪੱਤਾ ਵੇਚਦੇ ਵੀ ਨੇ ਇਹ ਵੀ?
ਨਹੀਂ, ਜਿਹੜੀ ਪ੍ਰੂਫ ਨਾ ਹੋਵੇ ਗੱਲ ਉਹ ਕਹਿਣੀ ਬੇਕਾਰ ਹੈ। ਇਹ ਮੇਰੇ ਕੋਲ ਕੋਈ ਐਦੂ ਗੱਲ ਪ੍ਰੂਫ ਨਹੀਂ ਹੈਗੀ।
ਇਹ ਕੰਮ ਕੀ ਹੈ ਇਹਨਾਂ ਦਾ ਪਿੱਛੇ?
ਕੰਮ ਸਾਡੇ ਵਰਗਾ ਹੀ ਗੁੱਜਰਾਂ ਦਾ, ਮੱਝਾਂ ਦਾ ਕੰਮ ਹੈ ਜੀ।
ਗੁੱਜਰਾਂ ਦਾ ਕੰਮ ਹੈ।
ਜੀ।
ਇਹ ਤੋਂ ਇਲਾਵਾ ਵੀ ਕੁਝ ਹੋਰ ਕਰਦੇ?
ਇਹ ਤੋਂ ਇਲਾਵਾ ਕੋਈ ਮੇਰੇ ਕੋਲ ਇਹੋ ਜਿਹਾ ਪ੍ਰੂਫ ਹੈ ਨਹੀਂ ਜਿਹੜਾ ਕੰਮ ਕਰਦੇ ਹੋਣਗੇ ਜੀ।
ਨਹੀਂ, ਤੁਸੀਂ ਕਿਹਾ 2 ਸਾਲ ਤੋਂ ਤੁਹਾਡੇ ਰਿਸ਼ਤੇਦਾਰ।
ਹਾਂ, ਦੋ ਰਾਤ ਤੋਂ ਜਿਹੜਾ ਮੇਰੀ ਭਾਣਜੀ ਨੂੰ ਟੌਰਚਰ ਕਰ ਰਿਹਾ ਜੀ, 2 ਸਾਲ ਤੋਂ ਕੁੱਟਮਾਰ ਕਰ ਰਿਹਾ।
ਉਹਨਾਂ ਨੇ ਕੁਝ ਦੱਸਿਆ ਹੋਵੇਗਾ?
ਉਹਨਾਂ ਨੇ ਇਹ ਦੱਸਿਆ ਵੀ ਬਾਹਰ ਘੁੰਮਦਾ ਫਿਰਦਾ, ਘਰੇ ਰਹਿੰਦਾ ਨਹੀਂ ਤੇ ਜ਼ਿਆਦਾ ਕੁੱਟਮਾਰ ਕਰਦਾ ਸੀ, ਜੇ ਬੱਚਿਆਂ ਦੀ ਜਿਹੜੀ ਜ਼ਰੂਰਤ ਦੀ ਚੀਜ਼ਾਂ ਉਹ ਨਹੀਂ ਦਿੰਦਾ ਸੀ। ਤੇ ਇਹਦੇ ਵਿੱਚ ਸਾਡਾ ਜਿਹੜਾ ਦੋਹਰਾ ਰਿਸ਼ਤਾ ਸੀ ਜੀ, ਜਿੱਦਾਂ ਇਹ ਬੰਮਾ ਮੁਸਤਫਾ, ਇਹਦੀ ਭੈਣ ਮੇਰੇ ਸਾਲੀ ਦੇ ਮੁੰਡੇ ਨੂੰ ਵਿਆਹੀ ਹੈ, ਇੱਧਰੋਂ ਜਿਹੜੀ ਮੇਰੀ ਸਾਲੀ ਦੀ ਕੁੜੀ ਉਹ ਇਹਦੇ ਭਰਾ ਨੂੰ ਮਾਮ ਸਿੰਘ ਨੂੰ ਵਿਆਹੀ ਹੋਈ ਹੈ।
ਦੇ ਜਿਹੜੀ ਉਹ ਕੁੜੀ ਸੀ, ਉਹਦੇ ਕੋਈ ਬੱਚਾ ਨਹੀਂ ਸੀ ਹਲੇ। ਉਹ ਇਹਨਾਂ ਨੇ ਮੇਰੇ ਭਾਣਜੇ ਤੋਂ ਬਿਨਾਂ ਹੀ ਬਾਹਰ ਭੇਜਤੀ ਹੈ, ਸਲਾਹ ਤੋਂ ਬਿਨਾਂ। ਉਹ ਬਾਹਰ ਚਲ ਗਈ ਹੈ। ਅਸੀਂ ਕਈ ਵਾਰੀ ਪੰਚਾਇਤਾਂ ਦੇ ਵਿੱਚ ਬਹਿ ਕੇ ਕੀਤਾ ਕਿ ਜੇ ਤੁਹਾਡੀ ਕੁੜੀ ਨਹੀਂ ਰਹਿਣਾ ਚਾਹੁੰਦੀ, ਤੁਸੀਂ ਇਹਨੂੰ ਰੱਖ ਲਓ, ਪਰ ਇਹਨਾਂ ਨੇ ਉਹਦਾ ਸਾਨੂੰ ਸਾਰਾ ਹੀ ਉਲਟਾ ਇਹਦਾ ਜਵਾਬ ਦਿੱਤਾ।
ਰਿਸ਼ਤਾ ਕਿਹਨੇ ਕਰਾਇਆ ਸੀ ਆਪਸ ਵਿੱਚ ਤੁਹਾਡੇ ਰਿਸ਼ਤੇਦਾਰੀ 'ਚ ਹੀ ਹੁੰਦਾ?
ਰਿਸ਼ਤਾ ਮੈਂ ਔਰ ਮੇਰੀ ਸੱਸ ਨੇ ਵਿੱਚ ਬਹਿ ਕੇ ਕਰਵਾਇਆ ਸੀ।
ਇਸ ਕਰਕੇ ਤੁਸੀਂ ਵਿੱਚ ਇਨਵੋਲਵ
ਹਾਂ, ਇਸ ਕਰਕੇ ਅਸੀਂ ਵਿੱਚ ਕਰਦੇ ਸੀ।
ਕੋਈ ਪੁਰਾਣੀ ਪਹਿਲੇ ਵੀ ਰੰਜਿਸ਼ ਸੀਗੀ ਕੋਈ?
ਕੋਈ ਰੰਜਿਸ਼ ਨਹੀਂ ਸਾਡੀ ਆ, ਰਿਸ਼ਤੇ ਤੋਂ ਹੀ ਸਾਰੀ ਕਹਾਣੀ ਵਿਗੜੀ ਔਰ ਰਿਸ਼ਤੇ ਤੋਂ ਇਹਨਾਂ ਨੇ ਸਾਨੂੰ ਇਹ ਅੰਜਾਮ ਦਿੱਤਾ ਜੀ।
ਸਰ, ਇੱਕ ਗੱਲ ਕਲੀਅਰ ਕਰੋ ਕਿ ਕੰਪਲੇਂਟ ਤੁਸੀਂ FIR ਕਰਵਾ ਦਿੱਤੀ, ਉਹਨਾਂ ਨੇ FIR ਹੋ ਵੀ ਗਈ ਹੈ, ਲੇਕਿਨ ਹਾਲੇ ਤੱਕ ਜਿਹੜਾ ਹਿਰਾਸਤ ਦੇ ਵਿੱਚ ਨਹੀਂ ਲਿੱਤਾ ਗਿਆ, ਗ੍ਰਿਫਤਾਰੀ ਨਹੀਂ ਹੋਈ।
ਜੀ ਸਰ। ਹਾਂ, ਹਿਰਾਸਤ ਦੇ ਵਿੱਚ ਨਹੀਂ ਲਿੱਤਾ ਗਿਆ।
ਕਾਰਨ ਕੀ ਸਮਝਦੇ ਹੋ?
ਕਾਰਨ ਥੋੜ੍ਹੀ ਜਿਹੀ ਪੁਲਿਸ ਦੀ ਸਾਡੇ ਨਕੋਦਰ ਦੀ ਮਜਬੂਰੀ ਸੀ ਮੇਲੇ ਦੇ ਕਰਕੇ ਜੀ।
ਤੁਹਾਨੂੰ ਲੱਗਦਾ ਕਿ ਮਜਬੂਰੀ ਹੀ ਸੀਗੀ?
ਮੈਨੂੰ ਫਿਲਹਾਲ ਤਾਂ ਜੀ ਮਜਬੂਰੀ ਦੱਸੀ ਹੈ ਜੀ, ਮੈਂ ਹੋਰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਜਦ ਤੱਕ ਹੁਣ ਜਿੱਦਾਂ ਮੇਲਾ ਖਤਮ ਹੋ ਗਿਆ, ਜੇ ਪ੍ਰਸ਼ਾਸਨ ਸਾਡਾ ਸਾਥ ਨਹੀਂ ਦਊਗਾ ਤੇ ਅਗਲੀ ਗੱਲ ਮੈਂ ਅੱਗੇ ਦੱਸੂਗਾ ਜੀ।
ਤੇ ਇਹਦੇ ਵਿੱਚ ਸੰਬੰਧ 'ਚ ਤੁਸੀਂ ਵੱਡੇ ਕਿਸੇ ਅਫਸਰਾਂ ਨੂੰ ਜਾਂ ਐਸਐਸਪੀ ਸਾਹਿਬ ਨੂੰ ਮਿਲੇ ਹੋ?
ਜੀ ਹਾਂ, ਮੇਰੀ ਡਿਪਟੀ ਸਾਹਿਬ ਨਕੋਦਰ ਵੀ ਗੱਲ ਹੋਈ ਹੈ ਤੇ ਸਿਟੀ ਨਕੋਦਰ ਸੈਣੀ ਸਾਹਿਬ ਨਾਲ ਵੀ ਕਈ ਵਾਰ ਗੱਲ ਹੋਈ ਆ ਤੇ ਉਹਨਾਂ ਨੇ ਤੁਹਾਡਾ ਆਹੀ ਰੱਖਿਆ ਸੀ ਵੀ ਆਹ ਮਜਬੂਰੀ ਹੈ, ਅਸੀਂ ਤੇਰਾ ਸਾਥ ਦੇਵਾਂਗੇ।
ਤੇ ਕਦੋਂ ਤੱਕ ਦਾ ਟਾਈਮ ਦਿੱਤਾ, ਕੋਈ ਹੈ ਆਈਡੀਆ?
ਸਾਨੂੰ ਹੁਣ ਉਹਨਾਂ ਨੇ ਇਹੀ ਕਿਹਾ ਕਿ ਅਸੀਂ ਉੱਥੋਂ ਫਾਰਗ ਹੋ ਗਏ, ਲੇਕਿਨ ਕਲੀਅਰ ਟਾਈਮ ਨਹੀਂ ਦਿੱਤਾ ਵੀ ਤੁਹਾਨੂੰ ਕਦੋਂ ਅਸੀਂ ਗ੍ਰਿਫਤਾਰ ਕਰਕੇ ਨੂੰ ਦੱਸ ਦਿੰਦੇ ਹਾਂ।
ਤੇ ਜੇ ਤੁਹਾਡੀ ਸੁਣਵਾਈ ਨਾ ਹੋਈ, ਕੋਈ ਧਰਨਾ ਪ੍ਰਦਰਸ਼ਨ ਵੀ ਕਰੋਗੇ?
ਜੀ ਜ਼ਰੂਰ ਕਰਾਂਗੇ ਜੀ ਫਿਰ, ਜੇ ਸਾਡੀ ਨਾ ਕਰਨਗੇ ਤਾਂ।
ਕਦੋਂ ਤੱਕ ਦਾ ਟਾਈਮ ਦਿੰਦੇ ਹੋ?
ਅਸੀਂ 2-4 ਦਿਨ ਦੇਖ ਸਕਦੇ ਹਾਂ ਵੱਧ ਤੋਂ ਵੱਧ ਵੀ ਜੇ ਕੋਈ ਹੋ ਗਿਆ, ਲੇਕਿਨ ਹੁਣ ਸਾਡੇ ਲਈ ਬਹੁਤ ਵੱਡੀ ਮੁਸ਼ਕਲ ਹੋ ਗਈ। ਦੂਸਰੀ ਮੈਂ ਜਿਹੜੀ ਦਰਖਾਸਤ ਹੈ ਉਹ ਦੁਬਾਰਾ ਸਿਟੀ ਨਕੋਦਰ ਦਿੱਤੀ ਹੋਈ ਹੈ ਜੀ, ਔਰ ਤੁਹਾਨੂੰ ਵੀ ਦੇ ਦਿੰਦਾ ਹਾਂ ਕਿ ਜੋ ਉਹਨੇ ਹੁਣ ਹਮਲਾ ਕੀਤਾ ਦੁਬਾਰਾ।
ਉਹ ਕਦੋਂ ਕੀਤਾ ਸੀ?
ਇਹ 3 ਤਰੀਕ ਨੂੰ ਜੀ,
ਪਹਿਲਾ ਹਮਲਾ ਹੋਇਆ ਸੀਗਾ
3 ਅਪ੍ਰੈਲ ਨੂੰ, 3 ਮਈ ਨੂੰ?
ਆ 3 ਮਈ ਨੂੰ
ਤੇ ਹੁਣ ਦੂਜਾ, ਦੋ ਹਮਲੇ ਹੋ ਚੁੱਕੇ ਆ।
ਅੱਛਾ।
ਦੋ ਹਮਲੇ ਚੁੱਕੇ ਆ।
ਦੋ ਤੁਹਾਡੇ ਬੇਟੇ ਤੇ ਹੀ ਹੋਏ ਦੋਨੋਂ ਹਮਲੇ?
ਨਹੀਂ, ਇਹ ਮੇਰੇ ਚਾਚੇ ਦੇ ਘਰੇ ਹੋਇਆ ਜਾ ਕੇ ਜੀ।
ਇੱਕ ਤੁਹਾਡੇ ਬੇਟੇ ਤੇ, ਦੂਜਾ ਚਾਰ
ਇਹ ਮੇਰੇ ਭਰਾ ਦਾ ਜਿਹੜੇ ਭਤੀਜੇ ਨਾ, ਉਹਨਾਂ ਦੇ ਭਰਾ ਦੇ ਘਰੇ ਜਾ ਕੇ ਹੋਇਆ।
ਉਹ 'ਚ ਕੋਈ ਜ਼ਖਮੀ ਵੀ ਹੋਇਆ?
ਨਹੀਂ, ਉਹ 'ਚ ਕੋਈ ਜ਼ਖਮੀ ਨਹੀਂ ਹੋਇਆ ਕਿਉਂਕਿ ਵੱਡਾ ਕੋਈ ਮਿਲਿਆ ਨਹੀਂ, ਬੱਚੇ ਸੀ। ਉਹਨਾਂ ਨੂੰ ਪਿਸਤੌਲ ਜ਼ਰੂਰ ਉਹਨੇ ਦਿਖਾਇਆ
ਕੋਈ ਆਸ-ਪਾਸ ਕੈਮਰੇ ਸੀਗੇ ਜਦੋਂ ਦਿਖਾਇਆ?
ਘਰ ਆ ਕੇ ਦਿਖਾਈ।
ਜੀ। ਉਹ ਕੈਮਰੇ ਹੈਗੇ, ਪਰ ਕੈਮਰਿਆਂ ਤੋਂ ਅਜੇ ਅਸੀਂ ਨਹੀਂ ਕਢਾਇਆ, ਤੈਨੂੰ ਸੱਚੀ ਦੱਸਾਂ ਕਢਾਇਆ।
FIR ਹੋਣ ਤੋਂ ਬਾਅਦ ਦੂਜਾ ਹਮਲਾ ਹੋਇਆ ਜੀ।
ਇਹ ਐਫ ਹੋਣ ਤੋਂ ਬਾਅਦ ਉਹ ਤਾਂ 11 ਤਰੀਕ ਦੀ ਆ, 3 ਤਰੀਕ ਦੀ ਗੱਲ ਹੈ ਜੀ।